ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਜੀ। ਇੱਕ ਬੜੀ ਦੁਖਦਾਇਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਜੀ। ਗੁਲਸ਼ਨ ਮੀਰ, ਤੁਸੀਂ ਸਾਰੇ ਜਾਣਦੇ ਹੋ, ਜੋਤੀ ਨੂਰਾਂ ਦੇ ਫਾਦਰ ਸਾਹਿਬ। ਸੋ ਗੁਲਸ਼ਨ ਮੀਰ ਹੋਣਾਂ ਦੀ ਸੱਸ, ਮਦਰ ਇਨ ਲਾਅ ਦੀ ਮੌਤ ਹੋ ਗਈ ਹੈ ਜੀ, ਥੋੜ੍ਹੇ ਦਿਨ ਪਹਿਲਾਂ ਹੀ, 28 ਤਰੀਕ ਨੂੰ। ਤੇ ਮੈਂ ਨੰਬਰ ਵੀ ਦੇ ਰਿਹਾ ਨਾਲ, ਤੁਸੀਂ ਨੰਬਰ ਇਸ ਤੇ ਜ਼ਰੂਰ ਸੰਪਰਕ ਕਰ ਲੈਣਾ, ਕਿਉਂਕਿ ਉਹਨਾਂ ਤੋਂ ਕਿਸੇ ਨੂੰ ਦੱਸ ਨਹੀਂ ਹੋਇਆ, ਥੋੜ੍ਹਾ ਸਦਮੇ ਜਿਹੇ ਦੇ ਵਿੱਚ ਨੇ। ਤੇ ਇਹ ਵੀਡੀਓ ਪਾ ਕੇ ਉਹਨਾਂ ਸਾਰੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਸਕੇ ਸੰਬੰਧੀਆਂ ਨੂੰ, ਜਿਹੜੇ ਉਹਨਾਂ ਦੇ ਫੈਨਸ ਨੇ, ਸ਼ਾਗਿਰਦ ਨੇ, ਸਾਰਿਆਂ ਨੂੰ ਦੱਸ ਰਹੇ ਆ ਕਿ ਇੱਦਾਂ ਇੱਦਾਂ ਹੋ ਗਈ ਹੈ। ਸੋ ਜੋਤੀ ਨੂਰਾਂ, ਕੋਈ ਬਹੁਤਾ ਦੱਸਣ ਦੀ ਲੋੜ ਨਹੀਂ ਉਹਨਾਂ ਬਾਰੇ, ਮਾਸ਼ਾਅੱਲਾ ਬੜੀਆਂ ਅੱਛੀਆਂ ਸਿੰਗਰਾਂ ਨੇ। ਤੇ ਉਹਨਾਂ ਦੇ ਨਾਨੀ ਜੀ ਦੀ ਮੌਤ ਹੋ ਗਈ ਜੀ, ਬੀਬੀ ਬਲਾਸੋ ਹੋਣਾਂ ਦੀ। ਤੇ ਅਜੇ ਕੋਈ ਇਹ ਨਹੀਂ ਕਿ ਬਹੁਤ ਉਮਰ ਸੀ ਉਹਨਾਂ ਦੀ, ਅਜੇ ਠੀਕ ਠਾਕ ਸਨ। ਬਸ ਅੱਜ ਕੱਲ੍ਹ ਅਟੈਕ ਤੁਹਾਨੂੰ ਪਤਾ ਹੋ ਜਾਂਦੇ ਆ, ਕੋਈ ਪਤਾ ਨਹੀਂ ਲੱਗਦਾ ਕਿਹਨੇ ਕਦੋਂ ਚਲੇ ਜਾਣਾ। ਤੇ ਬਹੁਤ ਦੁੱਖ ਹੋਇਆ। ਮੈਂ ਆਪਣੇ ਵੱਲੋਂ ਵੀ, ਮੇਰੇ ਵੱਲੋਂ ਤੇ ਪੂਰੇ ਪਰਿਵਾਰ ਵੱਲੋਂ ਇਹਨਾਂ ਦੇ ਦੁੱਖ 'ਚ ਸ਼ਰੀਕ ਹਾਂ। ਮਾਲਕ ਸੱਚੇ ਪਾਤਸ਼ਾਹ ਬੀਬੀ ਬਲਾਸੋ ਨੂੰ ਜੰਨਤ ਨਸੀਬ ਕਰੇ। ਤੇ ਨੋਟ ਕਰ ਲਿਓ ਨੰਬਰ ਤੁਸੀਂ ਤੇ ਕਾਲ ਕਰਕੇ ਜ਼ਰੂਰ ਉਹਨਾਂ ਦੇ ਨਾਲ ਅਫਸੋਸ ਤੁਸੀਂ ਕਰ ਲੈਣਾ, ਕਿਉਂਕਿ ਉਹ ਕਿਸੇ ਨੂੰ ਦੱਸ ਨਹੀਂ ਸਕੇ, ਥੋੜ੍ਹਾ ਸਦਮੇ ਜਿਹੇ ਦੇ ਵਿੱਚ ਨੇ। ਤੇ ਉਹਨਾਂ ਵੱਲੋਂ ਵੀ ਇਹ ਸੀਗਾ ਕਿ ਜ਼ਰੂਰ ਤੁਸੀਂ ਵੀਡੀਓ ਪਾ ਕੇ ਦੱਸ ਦਿਓ ਸਾਡੇ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ, ਸ਼ਾਗਿਰਦਾਂ ਨੂੰ, ਕਿ ਪਤਾ ਲੱਗ ਜਾਵੇ ਕਿ ਇੱਦਾਂ ਇੱਦਾਂ ਹੋ ਗਿਆ। ਸੋ ਤੁਸੀਂ ਜ਼ਰੂਰ ਕਾਲ ਕਰਕੇ ਅਫਸੋਸ ਜ਼ਰੂਰ ਕਰਿਓ। ਕਹਿੰਦੇ ਨੇ ਨਾ, ਕਿਸੇ ਦੇ ਖੁਸ਼ੀ ਵਿੱਚ ਸ਼ਰੀਕ ਹੋਈਏ ਨਾ ਹੋਈਏ, ਪਰ ਦੁੱਖ ਵਿੱਚ ਜ਼ਰੂਰ ਸ਼ਰੀਕ ਹੋਣਾ ਚਾਹੀਦਾ। ਤੇ ਤੁਸੀਂ ਪਲੀਜ਼ ਇਹਨਾਂ ਨਾਲ ਸੰਪਰਕ ਕਰ ਲੈਣਾ। ਮੈਂ ਬਹੁਤ ਦੁੱਖ ਪ੍ਰਗਟ ਕਰਦਾ ਪੂਰੇ ਪਰਿਵਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।